ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਚਰਨ ਸਿੰਘ Kasel. ਮੇਰੀ ਅੱਜ ਦੀ ਜਿਹੜੀ ਲਿਖਤ ਆ, ਉਹਦਾ ਵਿਸ਼ਾ ਵਾ ਜ਼ਿੰਦਗੀ ਦੇ ਵਿੱਚ ਜਿਹੜੀ ਵੀ ਕੋਈ ਅਸੀਂ ਚੀਜ਼, ਕੀਮਤੀ ਚੀਜ਼ ਜਿਹੜੀ ਵਰਤਦੇ ਹਾਂ ਜਾਂ ਜਿਹੜੇ ਚੰਗੇ ਤੁਹਾਡੇ ਵਿਚਾਰ ਹੀ ਹੋਣ ਕਿਸੇ ਦੇ ਗੁਰਮਤਿ ਅਨੁਸਾਰ ਆ ਜਾਂ ਕੁਝ ਸਹੀ ਜਿਹੜੇ ਆ ਵਿਚਾਰ, ਉਹਨਾਂ ਦੀ ਜਦੋਂ ਵਰਤਣਾ ਵਾ ਜੀ, ਉਹਨਾਂ ਦੀ ਜਿਹੜੀ ਕੀਮਤ ਆ ਤੁਹਾਨੂੰ ਅਦਾ ਕਰਨੀ ਪੈਂਦੀ ਆ। ਜ਼ਿੰਦਗੀ ਵਿੱਚ ਕੋਈ ਵੀ ਉਹਨਾਂ ਦੀਆਂ ਵਸਤੂਆਂ ਜਿਹੜੀਆਂ ਵੀ ਹੁੰਦੀਆਂ ਵਾ, ਚੰਗੇ ਵਿਚਾਰਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ ਜਾਂ ਕਿਸੇ ਚੰਗੀ ਚੀਜ਼ 'ਤੇ ਤੁਸੀਂ ਸਵਾਰੀ ਕਰਦੇ ਜੇ ਜਾਂ ਕੋਈ ਕੀਮਤਾਂ ਵਸਤੂਆਂ, ਉਹਨਾਂ ਦਾ ਰੂਪ ਵੱਖੋ ਵੱਖ ਹੋ ਸਕਦਾ ਵਾ ਕੀਮਤ ਦਾ, ਪਰ ਉਹ ਜਿਹੜੀ ਕੀਮਤ ਆ ਉਹ ਤੁਹਾਨੂੰ ਜਿਹੜੀ ਆ ਕਿਸੇ ਨੂੰ ਦੇਣੀ ਪੈਂਦੀ ਆ। ਜਿਵੇਂ ਮਿਸਾਲ ਦੇ ਤੌਰ 'ਤੇ ਜੇ ਵੀ ਆਪਾਂ ਬਾਹਰੀ ਪਹਿਰਾਵਾ ਹੀ ਵੇਖ ਲਈਏ, ਜੇ ਕਿਸੇ ਨੇ ਚਿੱਟੇ ਰੰਗ ਦਾ ਕੁੜਤਾ ਪਜਾਮਾ ਵਧੀਆ ਪਾਇਆ ਵਾ, ਚੰਗਾ ਵਧੀਆ ਕਰ ਪਾਇਆ, ਉਹਨੂੰ ਪਾਉਣਾ ਵਾ ਅਤੇ ਉਹਨੂੰ ਉਹਦੀ ਕੀਮਤ ਦੇਣੀ, ਚਿੱਟਾ ਸਾਫ਼ ਰੱਖਣਾ ਪਊ। ਇਹ ਨਹੀਂ ਵੀ ਚਿੱਕੜ ਵਿੱਚ ਤੁਰਿਆ ਫਿਰੇ, ਲਾਗੇ ਛਿੱਟਾਂ ਪਈਆਂ, ਗੰਦੇ ਨਾਲ ਨਹੀਂ, ਉਹ ਤਾਂ ਬੁਰਾ ਲੱਗੂਗਾ। ਉਹਨੂੰ ਸਾਫ਼ ਰੱਖਣਾ ਉਹਨੂੰ ਪੈਣਾ। ਜਦੋਂ ਕਿਤੇ ਉਹਨੇ ਜਾਣਾ ਆਉਣਾ ਬਾਹਰ ਕਿਸੇ ਵਿਆਹ ਉੱਤੇ ਜਾਂ ਕਿਸੇ ਸਮਾਗਮ ਵਿੱਚ, ਉੱਥੇ ਉਹਨੂੰ ਪ੍ਰੈਸ ਕਰਕੇ ਚੰਗੀ ਤਰ੍ਹਾਂ ਜਾਊਗਾ, ਫੇਰ ਹੀ ਉਹ ਜਿਹੜੀ ਚਿੱਟੇ ਜਿਹੜਾ ਉਹਦੀ ਕੁੜਤੇ ਪਜਾਮੇ ਦੀ ਜਾਂ ਸੂਟ ਦੀ ਕੀਮਤ ਆ, ਫੇਰ ਹੀ ਆ ਜਿਹੜਾ ਉਹਦੀ ਤੁਹਾਨੂੰ ਚੰਗਾ ਲੱਗਣਾ, ਉਹਨੇ ਲੱਗਣਾ ਉਹਨੇ ਆ ਉਹਦੀ ਉਹ ਕੀਮਤ ਹੀ ਆ ਉਹਦੀ ਜਿਹੜੀ ਅਦਾ ਉਹਨਾਂ ਨੂੰ ਏਜ ਦੇ ਰੂਪ ਵਿੱਚ ਕਰਨੀ ਪੈਣੀ ਆ, ਕਰਨੀ ਜਿਹੜੀ ਆ ਉਹ ਪੈਣੀ ਆ। ਇਹ ਨਹੀਂ ਹੁੰਦਾ ਵੀ ਚਿੱਟਾ ਸੂਟ ਪਾਇਆ ਵਾ, ਕੁੜਤਾ ਪਜਾਮਾ ਪਾਇਆ ਅਤੇ ਜਿੱਥੇ ਮਰਜ਼ੀ ਜੀਅ ਕੀਤਾ ਬਹਿ ਗਏ, ਚੌਂਕੜੀ ਮਾਰ ਕੇ ਉੱਥੇ ਤੱਲਾ ਮਾਰਿਆ, ਉੱਥੇ ਲੰਮੇ ਪੈ ਗਏ, ਇਸ ਤਰ੍ਹਾਂ ਨਹੀਂ ਕਰ ਸਕਦਾ। ਕਿਤੇ ਜ਼ਮੀਨ 'ਤੇ ਬਹਿ ਗਏ, ਭਾਵੇਂ ਘਾਹ 'ਤੇ ਬਹਿ ਗਏ। ਅਤੇ ਜੇ ਵਧੀਆ ਕਿਸੇ ਨੇ ਸਾਫ਼ ਸੁਥਰੀ ਪੱਗ ਬੱਧੀ ਆ, ਚੰਗੀ ਤਰ੍ਹਾਂ ਤੁਸੀਂ ਪੱਗ ਬੰਨ੍ਹਦੇ ਜੇ ਬਾਹਰ ਜਾਣ ਵਾਲੀ, ਉਹਨੂੰ ਇਹ ਨਹੀਂ ਵੀ ਜਦੋਂ ਲਾਹੀ ਉੱਥੋਂ ਲਾਹੋ ਸਿਰੋਂ ਤੋਂ ਅਤੇ ਕੱਛ ਦੇ ਲਈ ਲਾਹੋ ਅਤੇ ਜਦੋਂ ਜੀਅ ਕਰੇ ਬੰਨ੍ਹਣ ਲੱਗ ਪਏ, ਨਹੀਂ ਬੰਨ੍ਹ ਸਕਦੇ ਨਾ ਇਸ ਤਰ੍ਹਾਂ। ਭਾਵੇਂ ਕਿ ਕਿਸੇ ਵੇਲੇ ਤੁਹਾਨੂੰ ਗਰਮੀ ਲੱਗੇ ਜਾਂ ਕੋਈ ਤੁਹਾਨੂੰ ਸਿਰ ਵਿੱਚ ਕਿਸੇ ਵੇਲੇ ਥੋੜ੍ਹੀ ਬਹੁਤੀ ਪ੍ਰੋਬਲਮ ਵੀ ਹੋਵੇ, ਕੋਈ ਪੀੜ ਹੁੰਦੀ ਹੈ ਜਾਂ ਕਈ ਵਾਰ ਹੋਣ ਲੱਗ ਪੈਂਦੀ ਆ, ਪੇਚ ਟਾਈਟ ਹੋ ਜਾਂਦੇ ਆ, ਕਿਉਂਕਿ ਮੇਰੇ ਵੀ ਹੁੰਦੇ ਰਹੇ ਆ। ਪਰ ਹੁਣ ਆਖੀਦਾ ਸੀ ਕੰਮ 'ਤੇ ਹੋਈਦਾ, ਆਖਣਾ ਨਹੀਂ ਵੀ ਇਹ ਲਾਹੁਣੀ ਨਹੀਂ ਹੁਣ, ਹੁਣ ਇਸ ਤਰ੍ਹਾਂ ਹੀ ਇਹਨੂੰ ਰੱਖਣਾ ਵਾ, ਘਰ ਜਾ ਕੇ ਲਾਹੂ। ਇਹਦੀ ਜੋ ਬੱਧੀ ਆ ਅਤੇ ਉਹਦੀ ਉਹ ਕੀਮਤ ਆ। ਉਹ ਦਿਨ ਪੀੜ ਹੋਣ ਡਈ ਆ, ਗੋਲੀ ਖਾ ਲਈ ਦੀ ਸਿਰ ਪੀੜ ਦੀ, ਪਰ ਆਖੀਦਾ ਨਹੀਂ ਇਹਦੀ ਇਹ ਨਹੀਂ, ਉਹ ਵੀ ਉਹਦੀ ਕੀਮਤ ਆ ਜਿਹੜੀ ਸਾਨੂੰ ਦੇਣੀ ਪੈਂਦੀ ਆ ਇਸ ਤਰ੍ਹਾਂ ਹੀ ਉਹਨਾਂ ਦੀ ਚੀਜ਼ਾਂ ਦੀ। ਜੇ ਵਧੀਆ ਕਿਸੇ ਨੇ ਜੁੱਤੀ ਪਾਈ ਆ, ਮਾਮੂਲੀ ਗੱਲ ਆ, ਕੋਈ ਕੀਮਤੀ, ਇਹ ਅੱਜ ਕੱਲ੍ਹ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਜੁੱਤੀਆਂ ਮਿਲਦੀਆਂ, ਉਹਨੂੰ ਵੀ ਲਿਸ਼ਕਣੀ ਹੋਊਗੀ, ਐ ਪਾਲਿਸ਼ ਕੀਤੀ ਹੋਵੇ। ਦੂਜਾ ਇਹ ਨਹੀਂ ਵੀ ਉਹੋ ਜਿਹੀ ਪਾਈ ਆ, ਉਹਨੂੰ ਤੁਸੀਂ ਸਾਂਭ ਕੇ ਰੱਖੋਗੇ। ਇਹ ਆਮ ਆਪਾਂ ਜੁੱਤੀ ਵਾਂਗੂ ਨਹੀਂ ਗੀ ਜਿਹੜੀ ਤੁਸੀਂ ਆਮ ਪਾਈ ਫਿਰਦੇ ਜੇ, ਇੱਥੋਂ ਠੁੱਡ ਮਾਰਿਆ ਉਹਨੂੰ ਕੱਢਤਾ, ਜਿਹੜੀ ਚੀਜ਼ ਗਾੜੀ ਆਈ ਉਹ ਕੱਢਤਾ, ਘੱਟਾ ਉੱਤੇ ਪਿਆ ਵਾ, ਜੋ ਵੀ ਆ, ਉਹਨੂੰ ਉੱਤੇ ਪਾਲਿਸ਼ ਨਾ ਹੋਈ ਹੋਵੇ, ਇਹ ਚੰਗੀ ਤਰ੍ਹਾਂ ਇਹ ਉਹਦੀ ਉਹ ਕੀਮਤ ਆ। ਅਤੇ ਇਸੇ ਤਰ੍ਹਾਂ ਹੀ ਆ, ਜੇਕਰ ਕਿਸੇ ਨੇ ਕੋਟ ਪੈਂਟ ਪਾਇਆ ਵਾ, ਟਾਈ ਸ਼ਾਈ ਲਾਈ ਆ, ਅਤੇ ਉਹਨੂੰ ਉਹਦੀ ਕੀਮਤ ਆ, ਚੰਗੀ ਤਰ੍ਹਾਂ ਬਹਿਣਾ ਕਿਸ ਤਰ੍ਹਾਂ ਵਾ, ਉਹ ਪਾ ਕੇ ਕਿਸ ਤਰ੍ਹਾਂ ਉਹਨੂੰ ਸਾਫ਼ ਰੱਖਣਾ, ਇਹ ਨਹੀਂ ਹੱਥ ਚੀਜ਼ ਨਾਲ ਕਿਸ ਤਰ੍ਹਾਂ ਪੂੰਝਣੇ ਆ, ਉਹਦੇ ਨਾਲ ਤੁਸੀਂ ਪੂੰਝਣ ਲੱਗ ਪਓ। ਇਹ ਜਾਂ ਵੀ ਜਿਵੇਂ ਹੁਣ ਬੁੱਕਲੀ ਕਿਸੇ ਆਮ ਕੱਪੜੇ ਦੀ ਮਾਰੀ ਆ, ਚੱਲ ਜਦੋਂ ਮਰਜ਼ੀ ਪੂੰਝ ਲਓ, ਇਸ ਤਰ੍ਹਾਂ ਨਹੀਂ ਕਰ ਸਕਦੇ। ਉਹਦਾ ਆਪਣਾ ਜਿਹੜੀ ਕੀਮਤ ਆ, ਉਹ ਆਪਣੀ ਕੀਮਤ ਮੰਗਦੀ ਆ ਉਹ ਚੀਜ਼ ਜਿਹੜੀ ਆ। ਇਸੇ ਤਰ੍ਹਾਂ ਹੀ ਆ, ਜੇ ਕੋਈ ਕਾਰ ਕੀਮਤੀ ਆ ਤੁਹਾਡੇ ਕੋਲ, ਜਾਂ ਉਹਦੇ 'ਤੇ ਜੇ ਤੁਸੀਂ ਚੜ੍ਹਨ ਲੱਗੇ ਜੇ, ਇਹ ਨਹੀਂ ਵੀ ਲਿਬੜੇ ਪੈਰਾਂ ਨਾਲ ਹੀ ਚੱਕਰ ਲੱਭੇ, ਉਸ ਤਰ੍ਹਾਂ ਹੀ ਵਿੱਚ ਚੜ੍ਹ ਕਾਰ 'ਚ ਵੜ ਜਾਓ, ਤੁਹਾਨੂੰ ਪੈਰ ਝਾੜਨੇ ਪੈਣਗੇ, ਸਾਫ਼ ਰੱਖਣੇ ਪੈਣਗੇ। ਉਹ ਕਾਰ ਨੂੰ ਅੰਦਰੋਂ ਬਾਹਰੋਂ ਸਾਫ਼ ਕਰਨਾ ਪਊਗਾ, ਤਾਂਹੀਓ ਹੀ ਆ ਉਹਨੂੰ ਫਿਰ ਕਿਸ ਤਰ੍ਹਾਂ ਚਲਾ ਰਹੇ। ਜੇ ਤੁਸੀਂ ਕੀਮਤੀ ਸ਼ੈ 'ਤੇ ਜੁੜੇ, ਨਾਲ ਇਹ ਵੀ ਵੇਖਣਾ ਪੈਂਦਾ ਵੀ ਜੇ ਬਾਹਰ ਜਿਹੜੇ ਲੋਕ ਜਾ ਰਹੇ ਆ, ਇਹ ਨਹੀਂ ਕਿਤੇ ਪਾਣੀ ਆ ਸਿੱਧੇ ਛੱਟਾਂ ਮਾਰੋ, ਅਗਲੇ 'ਤੇ ਪਾਈ ਜਾਓ। ਉੱਥੇ ਵੀ ਤੁਹਾਨੂੰ ਕਈ ਵਾਰ ਉਹਦੀ ਕੀਮਤ ਹੁੰਦੀ ਹੈ ਵੀ ਇਹ ਕਾਰ ਐਡੀ ਮਹਿੰਗੀ ਲੈ ਲਈ, ਇਹਨੂੰ ਚਲਾਉਣ ਦੀ ਜਾਚ ਨਹੀਂ, ਇਹਨੂੰ ਦੂਜਿਆਂ ਦਾ ਵੀ ਪਤਾ ਨਹੀਂ ਵੀ ਕਿਸ ਤਰ੍ਹਾਂ ਵਾ। ਮਹਿੰਗੀ ਕਾਰ ਲਈ ਜੇ, ਉਹ ਤੁਹਾਨੂੰ ਹੋਰ ਤਰ੍ਹਾਂ ਜ਼ਿਆਦਾ ਚੰਗੀ ਤਰ੍ਹਾਂ ਸਿਆਣੇ ਹੋ ਕੇ ਚਲਾਉਣਾ ਪੈਂਦਾ, ਕਿਉਂਕਿ ਕੋਈ ਇਹ ਨਾ ਆਖੇ ਲੈ ਇਹਨੂੰ ਪੈਸੇ ਤਾਂ ਮਿਲ ਗਏ ਇਹਨੂੰ, ਪਰ ਚਲਾਉਣ ਦੀ ਜਾਚ ਨਹੀਂ ਆਈ, ਐਵੇਂ ਲੋਕਾਂ ਨੂੰ ਹਾਰਨ ਮਾਰੀ ਫਿਰੋ, ਐਵੇਂ ਕੱਟਾਂ ਮਾਰੀ ਫਿਰੋ। ਉਹਦੀ ਉਹ ਕੀਮਤ ਆ, ਹਰ ਇੱਕ ਚੀਜ਼ ਦਾ ਉਹਦਾ ਆਪਣਾ ਜਿਹੜੀ ਆ ਕੀਮਤ ਆ। ਐਵੇਂ ਹੀ ਕਈ ਜਿਹੜੇ ਧਾਰਮਿਕ ਇਨਸਾਨ ਆ ਅਤੇ ਜਿਹੜੇ ਆ ਉਹਨਾਂ ਦੀ ਇਸ ਤਰ੍ਹਾਂ ਹੀ ਆ ਆਪਣੀ ਕੀ ਜਿਹੜੀ ਆ, ਕੋਈ ਧਾਰਮਿਕ ਪਹਿਰਾਵਾ ਪਾਇਆ ਅਤੇ ਮੁੜ ਕੇ ਉਹ ਝੂਠ ਬੋਲਦਾ ਫਿਰੇ, ਲਾਲਚ ਕਰਦਾ ਫਿਰੇ, ਹੈਂ ਕਰੇ ਐਵੇਂ ਝੂਠੇ ਥਾਂ 'ਤੇ ਗਵਾਹੀਆਂ ਦਿੰਦਾ ਫਿਰੇ, ਅਤੇ ਉਹ ਚੀਜ਼ਾਂ ਉਹਦੀ ਆਪਣੀ ਕੀਮਤ ਆ, ਉਹਨੂੰ ਫਿਰ ਉਹਦੀ ਕੀਮਤ ਦੇਣੀ ਪਊ, ਨਹੀਂ ਤਾਂ ਉਹਨੇ ਪਹਿਰਾਵੇ ਦੀ ਵੀ ਨਾਲ ਜਿਹੜੀ ਆ ਉਹ ਬੇਇੱਜ਼ਤੀ ਕਰਾਊਗਾ। ਇਹ ਉਹ ਚੀਜ਼ਾਂ ਇਸ ਤਰ੍ਹਾਂ ਜਿਵੇਂ ਮੈਂ ਪਹਿਲੋਂ ਗੱਲ ਕੀਤੀ ਸੀ ਕਾਰਾਂ ਦੀ, ਉਹਦੇ ਵਿੱਚ ਜੇ ਆਪਾਂ ਨੂੰ ਘੋੜੀਆਂ ਨੂੰ ਵੀ ਲੈ ਲਈਏ, ਚੰਗੇ ਘੋੜੇ ਘੋੜੀਆਂ ਮਹਿੰਗੀਆਂ, ਉਹਨਾਂ ਨੂੰ ਕਾਠੀਆਂ ਪਈਆਂ ਹੁੰਦੀਆਂ ਵਾ, ਕਿਸ ਤਰ੍ਹਾਂ ਸਜਾਈਆਂ ਹੁੰਦੀਆਂ ਸਾਫ਼ ਸੁਥਰੀਆਂ। ਉਹਨਾਂ 'ਤੇ ਤੁਸੀਂ ਇਹ ਨਹੀਂ ਵੀ ਇਹਦੇ ਉੱਤੇ ਫਿਰ ਪੱਠੇ ਵੀ ਲੱਦ ਲਿਆਓ ਅਤੇ ਇਹਨੂੰ ਅੱਗੋਂ ਪਾਲੋ, ਇਹਨੂੰ ਫਿਰ ਖੱਬੀ ਪਾਈ ਹੋਵੇ ਲਗਾਮ ਦੀ ਥਾਂ 'ਤੇ। ਉਹਨਾਂ ਨੂੰ ਮਖੇਰਨੇ ਪਾਏ ਹੁੰਦੇ ਆ, ਉੱਤੇ ਉਹਨਾਂ ਦੇ ਕੰਬਲ ਜਿਹੜੇ ਆ ਵਧੀਆ ਸਿਆਲਾਂ ਵਾਸਤੇ ਉਹਨਾਂ ਦੀਆਂ ਚੀਜ਼ਾਂ ਸੀਤੀਆਂ ਹੁੰਦੀਆਂ, ਪਾਈ ਦੀਆਂ, ਉਹਨਾਂ ਨੂੰ ਸਾਂਭ ਕੇ ਰੱਖੀਦਾ, ਨੌ ਨੌ ਉਹਨਾਂ ਦੇ ਐਨ ਲਵਾ ਕੇ ਰੱਖੀਦੇ ਆ। ਉਹਨਾਂ ਦੇ ਵਾਸਤੇ ਉੱਤੇ ਜਿਹੜੇ ਖਾਣ ਵਾਸਤੇ ਕੋਈ ਖੁਰਲੀਆਂ ਵੱਖਰੀਆਂ ਬਣੀਆਂ ਹੁੰਦੀਆਂ, ਉਹਨਾਂ ਵਾਸਤੇ ਦਾਣਾ ਵੱਖਰਾ ਹੁੰਦਾ ਵਾ, ਅਤੇ ਉਹਨਾਂ ਦੇ ਆਪਣੀ ਜਾਂ ਚੀਜ਼ਾਂ ਉਹਦੇ ਵਾਸਤੇ ਆ, ਜੋ ਜਿਹੜੀ ਜਿਹੜੀ ਆ ਉਹਨਾਂ ਦੀ ਜਿਹੜੀ ਕੀਮਤ ਆ ਉਹਦੀ ਉਸ ਰੂਪ ਵਿੱਚ ਆ। ਇਵੇਂ ਕੋਈ ਇਨਸਾਨ ਸਮਝਦਾ ਵੀ ਮੈਂ ਵਿੱਚੋਂ ਪਿਆ ਫਲਾਣੇ ਖਾਨਦਾਨ ਦਾ ਜੀ, ਮੈਂ ਫਲਾਣੇ ਸਰਦਾਰਾਂ ਦਾ ਜੀ, ਜਾਂ ਮੈਂ ਫਲਾਣੇ ਅਫਸਰਾਂ ਦਾ ਬੇਟਾ, ਉਹਨੂੰ ਉਹਦੀ ਕੀਮਤ ਦੇਣੀ ਪਊਗੀ। ਕਿਸ ਤਰ੍ਹਾਂ ਜੇ ਕੋਈ ਕਿਸੇ ਕੋਲ ਇੰਨਾ ਅਮੀਰ ਹੈ ਅਤੇ ਕਿਸੇ ਨੂੰ ਆਇਆ ਦਵਾਨੀ ਵੀ ਨਾ ਦੇਵੇ ਅਤੇ ਉਸ ਤਰ੍ਹਾਂ ਅਤੇ ਆਖੇ ਵੀ ਉਹਦੇ ਜਿਹੜੀ ਚੀਜ਼ ਆ ਉਹ ਤਾਂ ਉਹਦੀ ਕੀਮਤ ਨਹੀਂ ਫਿਰ ਉਹ ਰਹੂ। ਜਿਹੜਾ ਉਹਨੇ ਕਿਸੇ ਨੂੰ ਗੱਲ ਦਿੱਤੀ ਆ, ਝੂਠ ਬੋਲਣ ਡਿਆ ਵਾ, ਜ਼ਬਾਨ ਦਾ ਕੋਈ ਆ, ਫਿਰ ਕਿਤੇ ਰਿਹਾ ਦੱਸਣ ਕਿਤੇ ਡਿਆ ਵਾ, ਫਿਰਨ ਡਿਆ, ਝੂਠ ਬੋਲਦਾ ਹੋਵੇ ਅਤੇ ਫਿਰ ਉਹਦੇ ਵੱਡਿਆਂ ਦਾ ਤਾਂ ਅਗਲੇ ਆਖਣਗੇ ਵੀ ਇਹਦੇ ਵੱਡੇ ਤਾਂ ਇਸ ਤਰ੍ਹਾਂ ਦੇ ਚੰਗੇ ਸੀ, ਇਹ ਵਿੱਚੋਂ ਕੀ ਨਿਕਲਿਆ। ਉਹਦੀ ਉਹ ਕੀਮਤ ਆ, ਆਪਣੇ ਉਹ ਖਾਨਦਾਨ ਦਾ ਨਾਂ ਨੂੰ ਸੀਮਤ ਨਾਲ ਰੱਖਣਾ। ਇਸ ਤਰ੍ਹਾਂ ਹੀ ਜੇ ਕਿਸੇ ਦੇ ਮੋਢਿਆਂ 'ਤੇ ਸਟਾਰ ਆ ਲੱਗੇ ਆ ਅਤੇ ਉਹਨਾਂ ਦੀ ਸਟਾਰਾਂ ਦੀ ਕੀਮਤ ਆ। ਜੇ ਵੀ ਸਾਡਾ ਅੱਜ ਫਲਾਣਾ ਜੀ ਫਲਾਣੇ ਅਫਸਰ ਆ ਐਡਾ ਵੱਡਾ ਜੀ, ਜਾਂ ਕਿਸੇ ਜਾਂ ਪੁਲਿਸ ਵਿੱਚ ਆ ਜਾਂ ਮਿਲਟਰੀ 'ਚ ਆ ਜਾਂ ਉਂਝ ਵੀ ਜਿਹੜੀਆਂ ਸਿਵਲ ਜਿਹੜੀਆਂ ਜੋਬ 'ਚ ਆ ਉਹਨਾਂ 'ਤੇ ਲੱਗਾ ਹੋਵੇ, ਕੋਈ ਤਹਿਸੀਲਦਾਰ ਆ, ਕੋਈ ਦੂਜਾ ਵਾ, ਅਤੇ ਮੁੜ ਕੇ ਜੇ ਉਹ ਰਿਸ਼ਵਤਾਂ ਮੰਗਦਾ ਫਿਰੇ ਅਤੇ ਫਿਰ ਉਹਦੀ ਉਹ ਕੀਮਤ ਤਾਂ ਨਹੀਂ ਨਾ ਰਹੀ। ਫਿਰ ਉਹਦੇ ਕਹਿੰਦੇ ਉਹਦੇ ਪੈਸੇ ਦਿੱਤੇ ਅਤੇ ਉਹਦੀ ਕੀਮਤ ਤਾਂ ਉਨੀ ਕੁ ਹੋ ਗਈ ਨਾ ਜਿੰਨੀ ਕੁ ਉਹਨੇ ਮੰਗਿਆ, ਫਿਰ ਉਹਦੀ ਉਹ ਕੀਮਤ। ਇਸ ਕਰਕੇ ਉਹਨਾਂ ਨੂੰ ਆਪਣੀ ਕੀਮਤ ਰੱਖਣ ਵਾਸਤੇ, ਉਹਨਾਂ ਸਟਾਰਾਂ ਦੀ ਸ਼ੋਅ ਵਾਸਤੇ, ਆਪਣੇ ਅਹੁਦੇ ਨੂੰ ਰੱਖਣ ਵਾਸਤੇ ਵੀ ਜਿਹੜੀ ਆ ਕੀਮਤ ਜਿਹੜੀ ਆ ਉਹ ਦੇਣੀ ਪੈਂਦੀ ਆ।
ਇਸੇ ਤਰ੍ਹਾਂ ਹੀ ਸਿਆਸਤਦਾਨ ਜਾਂ ਲੀਡਰ ਆ ਜਿਹੜੇ ਕੋਈ ਵੱਡਾ ਝੰਡੇ ਵਾਲਿਆਂ ਦਾ ਮੈਂ ਕਾਰ 'ਤੇ ਆ, ਮੈਂ ਮਿਨਿਸਟਰ ਆ, ਮੈਂ MLA ਆ ਜਾਂ ਮੈਂ ਫਲਾਣਾ, ਉਹਦਾ ਉਹ ਰੁਤਬਾ ਵਾ। ਜੇ ਉਹ ਵੀ ਜਾ ਕੇ ਕਿਸੇ ਕੋਲੋਂ ਚਾਹ ਪੀਣ ਡਿਆ, ਕਿਸੇ ਨਾਲ ਵਿੱਚੋਂ ਹੇਰੀਆਂ ਵੀ ਠੇਕਿਆਂ ਦੇ ਵਿੱਚੋਂ ਹੇਰਾ ਫੇਰੀਆਂ ਕਰੇ, ਆਹ ਇੰਨੇ ਪੈਸੇ ਮੈਨੂੰ ਦੇ ਅਤੇ ਇੰਨਾ ਕੰਮ ਕਰਾ ਲਾ, ਦੋ ਇੱਕ ਕਰਾ ਲਏ, ਅਤੇ ਫਿਰ ਤਾਂ ਉਹਦੀ ਉਹ ਜਿਹੜੀ ਆ ਉਹ ਕੀਮਤ ਨਾ ਰਹੀ। ਫਿਰ ਲੋਕੀ ਮੂੰਹ 'ਤੇ ਗੱਲਾਂ ਕਰਦੇ, ਅੱਖ 'ਚ ਅੱਖ ਪਾ ਕੇ ਗੱਲ ਨਹੀਂ ਹੁੰਦੀ ਫਿਰ। ਤਾਂ ਹੀ ਉਹ ਜੇ ਤੁਸੀਂ ਕੀਮਤ ਉਸ ਚੀਜ਼ ਦੀ ਆਪਣੀ ਕੀਮਤ ਪੇ ਕੀਤੀ ਹੋਊਗੀ। ਤੇ ਇਸ ਤਰ੍ਹਾਂ ਦੇ ਹੀ ਆ ਸਾਡੇ ਜੀਵਨ ਦੇ ਵਿੱਚ ਜਿਹੜੇ ਚੰਗੇ ਵਿਚਾਰ ਰੱਖੇ ਵਾਲੇ ਆ, ਕੋਈ ਆਮ ਜਿਹੜੇ ਲੋਕਾਂ ਗੁਰੂਆਂ ਦੇ ਹਿਸਾਬ ਨਾਲ ਜੋ ਹੁਣ ਦੱਸਿਆ ਗੁਰੂ ਪੀਰਾਂ ਨੇ, ਜੋ ਚੰਗੇ ਅਸੂਲ ਆ ਵਾਸਤੇ, ਕੋਈ ਅੰਧ ਵਿਸ਼ਵਾਸੀ ਨਹੀਂ ਗੇ, ਵਹਿਮੀ ਭਰਮੀ ਨਹੀਂ ਗੇ, ਜਾਂ ਜਿਸ ਤਰ੍ਹਾਂ ਪੁਜਾਰੀਆਂ ਨੇ ਕੋਈ ਗੱਲਾਂ ਕਹਾਣੀਆਂ ਬਣਾਈਆਂ ਵਾ ਲੋਕਾਂ ਨੂੰ ਡਰਾਉਣ ਲਈ, ਅਖੌਤੀ ਕਰਾਮਾਤਾਂ ਦਾ ਡਰਾਵਾ ਦਿੰਦੇ, ਉਹਨਾਂ 'ਚ ਯਕੀਨ ਨਹੀਂ ਰੱਖਦੇ। ਉਹ ਸਮਾਜ ਵਿੱਚ ਅਜਿਹੀਆਂ ਮਾਨਤਾਵਾਂ ਨੂੰ ਜਿਹੜੇ ਲੋਕ ਮੰਨਦੇ ਆ, ਉਹਨਾਂ ਨੇ ਉਹਦਾ ਵਿਰੋਧ ਕਰਨਾ ਹੀ ਕਰਨਾ ਵਾ। ਉਹਨਾਂ ਦੇ ਵਾਸਤੇ ਤੇ ਜਿਹੜਾ ਉਹਨਾਂ ਦੀਆਂ ਗੱਲਾਂ ਵੀ ਸੁਣਨ ਵਾਸਤੇ ਉਹਨੂੰ ਆਪਣੀ ਜਿਹੜੀ ਕੀਮਤ ਫਿਰ ਦੇਣੀ ਪੈਣੀ ਆ। ਜੇ ਉਹਨੇ ਆਪਣੇ ਚੰਗੇ ਵਿਚਾਰ ਰੱਖੇ ਆ ਤੇ ਉਹਨਾਂ ਦੀ ਪਰਵਾਹ ਨਹੀਂ ਕਰਨੀ ਪੈਣੀ ਉਹਨਾਂ ਨੂੰ, ਜੋ ਆਂਦੇ ਆਖੀ ਜਾਣ। ਇਹੋ ਚੀਜ਼ਾਂ ਹੁੰਦੀਆਂ, ਉਹਦੀ ਕੀਮਤ ਉਸ ਰੂਪ ਵਿੱਚ ਆ। ਜਿਹੜੇ ਲੋਕਾਂ ਨੂੰ ਆਪਣੇ ਵਿਚਾਰਾਂ ਦੀ ਕਿਸੇ ਨੂੰ ਕੋਈ ਕੀਮਤ ਦਾ ਪਤਾ ਹੀ ਨਹੀਂ ਹੁੰਦਾ, ਕਈ ਇਸ ਤਰ੍ਹਾਂ ਦੇ ਵੀ ਲੋਕ ਆ, ਉਹਨਾਂ ਕੋਲ ਵਿਚਾਰ ਤਾਂ ਚੰਗੇ ਹੁੰਦੇ, ਕੀਮਤੀ ਚੀਜ਼ਾਂ ਵੀ ਹੁੰਦੀਆਂ, ਪਰ ਉਹ ਲੋਕਾਂ ਨੂੰ ਖੁਸ਼ ਕਰਨ ਵਾਸਤੇ ਉਹਦੇ 'ਤੇ ਸਟੈਂਡ ਨਹੀਂ ਕਰਦੇ। ਉਹਨਾਂ ਨੂੰ ਇਹ ਹੁੰਦਾ ਵੀ ਮੈਂ ਹਰ ਇੱਕ ਨੂੰ ਖੁਸ਼ ਕਰ ਲਾਂ। ਜੇ ਕੋਈ ਇਹ ਸੋਚਦਾ ਮੈਂ ਹਰ ਇੱਕ ਨੂੰ, ਦੁਨੀਆ ਨੂੰ ਸਾਰੀ ਨੂੰ ਮੈਂ ਖੁਸ਼ ਕਰ ਲੂੰ, ਮੈਨੂੰ ਸਾਰੇ ਚੰਗੇ ਚੰਗੇ ਹੀ ਆਖਣ, ਇਹ ਤਾਂ ਹੋ ਹੀ ਨਹੀਂ ਸਕਦਾ। ਜਿੱਥੇ ਕਿ ਇਸ ਤਰ੍ਹਾਂ ਕਿ ਜੇ ਉਹਨਾਂ ਦੇ ਲੋਕਾਂ ਨੂੰ ਜਾਂ ਤਾਂ ਭੁਲੇਖਾ ਹੁੰਦਾ ਵਾ ਵੀ ਇਹ ਖੋਰੇ ਮੈਂ ਸਾਰਿਆਂ ਨੂੰ ਕਰ ਸਕਦਾ, ਪਰ ਇਸ ਤਰ੍ਹਾਂ ਹੁੰਦਾ ਨਹੀਂ। ਜਿਹੜੀ ਜਾਂ ਫਿਰ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਇਸ ਤਰ੍ਹਾਂ ਜਿਹੜੇ ਲੋਕ ਆ, ਇਹਨਾਂ ਨੂੰ ਜਿਹੜੀ ਕੋਈ ਚੰਗੀ ਵਸਤੂ ਉਹਨਾਂ ਨੂੰ ਮਿਲੀ ਹੁੰਦੀ ਆ ਜਾਂ ਉਹਨਾਂ ਵਿੱਚ ਕੀਮਤੀ ਸ਼ੈ 'ਤੇ ਜਾ ਰਹੇ ਹੁੰਦੇ ਆ, ਤੇ ਉਹਨਾਂ ਨੂੰ ਫਿਰ ਉਹਦੀ ਕੀਮਤ ਦਾ ਹੀ ਨਹੀਂ ਪਤਾ ਹੁੰਦਾ ਵੀ ਇਹਦੀ ਸਾਨੂੰ ਕੀਮਤ ਵੀ ਦੇਣੀ ਪੈਂਦੀ ਆ, ਹੈ ਨਾ। ਜਿਹੜੇ ਕੋਈ ਆਪਣੀ ਇੱਜ਼ਤ ਹੀ ਨਹੀਂ ਹੈਗੀ, ਜਿੱਥੇ ਜਿੱਥੇ ਗਏ ਉਸੇ ਤਰ੍ਹਾਂ ਦੇ ਵਿਚਾਰ ਕਰ ਲਏ। ਗੰਗਾ ਗਏ ਤਾਂ ਗੰਗਾ ਰਾਮ ਜਿਸ ਤਰ੍ਹਾਂ ਆਂਹਦੇ ਆ, ਜਮਨਾ ਗਏ ਤਾਂ ਜਮਨਾ ਦਾਸ, ਉੱਥੇ ਉਹ ਬੋਲੀ ਬੋਲ ਲਈ। ਫਿਰ ਉਹਨਾਂ ਲੋਕਾਂ ਨੂੰ ਜਿਹੜੀ ਚੰਗੇ ਵਿਚਾਰ ਹੋਣ ਤੇ ਕਈ ਵਾਰ ਹੋਣ ਦੇ ਬਾਅਦ ਵੀ ਉਹਨਾਂ ਨੂੰ ਆਪਣੀ ਕੀਮਤ ਦਾ ਨਹੀਂ ਪਤਾ ਹੁੰਦਾ। ਜਿਸ ਤਰ੍ਹਾਂ ਕਿਤੇ ਗੁਰਬਾਣੀ 'ਚ ਵੀ ਆਉਂਦਾ, ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਹਾਂਜੀ, ਇਹ ਗੁਰੂ ਨਾਨਕ ਪਾਤਸ਼ਾਹ ਦਾ ਹੀ ਸ਼ਬਦ ਆ। ਹਾਂਜੀ, ਉਸ ਜਿਹੜੀ ਕੀਮਤੀ ਜਿਹੜੀ ਚੀਜ਼ ਆ, ਉਹਦੀ ਜਿਹੜੀ ਕੀਮਤ ਆ, ਉਹ ਅਦਾ ਕਰਨ ਦੇ ਰੂਪ ਜਿਹੜੇ ਆ ਉਹ ਵੱਖ-ਵੱਖ ਹੋ ਸਕਦੇ ਆ। ਹਾਂ, ਜੇ ਕੋਈ ਕੀਮਤੀ ਚੀਜ਼ ਪਹਿਨ ਕੇ ਜਾਂ ਕੀਮਤੀ ਜਿਹੜੇ ਅਸੂਲਾਂ ਨੂੰ ਅਪਣਾ ਕੇ ਇਹ ਆਖੇ ਮੈਨੂੰ ਇਹਦੀ ਕੀਮਤ ਨਾ ਦੇਣੀ ਪਵੇ, ਇਹ ਤਾਂ ਫਿਰ ਉਸ ਇਨਸਾਨ ਨੂੰ ਜਾਂ ਤਾਂ ਉਸ ਕੀਮਤੀ ਵਸਤੂ ਜਾਂ ਜਿਹੜੀ ਉਹ ਕੀਮਤੀ ਵਿਚਾਰ ਆ, ਉਹਨਾਂ ਦੀ ਫਿਰ ਕਦਰ ਹੀ ਨਹੀਂ, ਉਹਨੂੰ ਫਿਰ ਪਤਾ ਹੀ ਨਹੀਂ ਗਾ। ਨਹੀਂ ਤੇ ਉਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ। ਤੁਸੀਂ ਕੋਈ ਚੰਗੀ ਚੀਜ਼ ਲਓ ਜਾਂ ਲਓ ਤਾਂ ਉਹਦੀ ਕੀਮਤ ਵੀ ਨਾ ਦੇਣੀ ਪਵੇ। ਹਰ ਚੀਜ਼ ਜਿਹੜੀ ਆ ਚੰਗੀ ਆ, ਉਹ ਆਪਣੀ ਕੀਮਤ ਵੀ ਨਾਲ ਹੀ ਮੰਗਦੀ ਆ। ਜੇ ਕੋਈ ਉਹਦਾ ਜੋ ਜਿਸ ਵੀ ਉਹਦੇ 'ਤੇ ਆ, ਜਿਸ ਤਰ੍ਹਾਂ ਵੀ ਆ। ਇਸ ਕਰਕੇ ਇਹ ਜੀ ਰੱਖੀਏ, ਜੇ ਚੰਗੀ ਕੋਈ ਚੀਜ਼ ਆ, ਚੰਗੀ ਕੋਈ ਆਦਤ ਸਿੱਖੀ ਆ ਗੁਰਬਾਣੀ ਦੇ ਅਨੁਸਾਰ, ਜੇ ਕੋਈ ਚੱਲਣ ਦੀ ਗੱਲ ਸਿੱਖੀ ਹੈ, ਕੋਈ ਚੰਗੇ ਗੁਣ ਸਿੱਖੇ ਆ, ਤੇ ਉਹਨਾਂ ਦੀ ਕੀਮਤ ਵੀ ਦੇਣੀ। ਆਖੋ ਮੈਂ ਸਾਰਿਆਂ ਨੂੰ ਖੁਸ਼ ਕਰ ਲਾਂ, ਇਸ ਤਰ੍ਹਾਂ ਨਹੀਂ ਹੋਣਾ। ਕਈਆਂ ਨਾਰਾਜ਼ ਹੋਣਾ, ਕਈਆਂ ਨੂੰ ਚੰਗੇ ਨਹੀਂ ਲੱਗਣਾ। ਬਹੁਤ ਗਿਣਤੀ ਜਿਹੜੀ ਆ, ਉਹ ਬਸ ਉਹ ਦੇਖੋ ਵੇਖੀ 'ਤੇ ਹੀ ਆ ਚੱਲਦੀ ਆ। ਇਸ ਕਰਕੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।